ਬਾਈ ਵਿੱਚ ਬਾਹਲੇ ਬੰਦੇ ਕਹਿੰਦੇ ਸੀਗੇ ਵੀ ਯਾਰ ਪੱਥਰ ਦੀ ਆਪਾਂ ਨੂੰ ਵੀ ਕਿਹੜੀ ਕੁਆਲਿਟੀ ਦਾ ਵਰਤਦੇ ਹੋ, ਵੀ ਆਰੀ ਤਿੱਖੀ ਕਿਵੇਂ ਕਰਦੇ ਹੋ। ਆਹ ਕੁਆਲਿਟੀ ਦਾ ਯੂਨੀਵਰਸਲ ਹੈ ਲਿਮਟਿਡ, ਤੇ ਮਤਲਬ ਇਹ ਇਹ ਵਰਤਦੇ ਆਪਾਂ ਬਾਰਾਂ ਇੰਚੀ ਆ ਇਹ, ਇਧਰ ਨੂੰ ਚਾਰ ਸੂਤ ਹੈ, ਠੀਕ ਹੈ ਜੀ। ਵਿੱਚ ਬਾਈਆਂ ਦੇ ਕਮੈਂਟ ਹੁੰਦੀ ਕਿਹੜੀ ਪੱਥਰ ਵਰਤਦੇ ਹੋ, ਕਿਹੜੀ ਆਰੀ ਵਰਤਦੇ ਹੋ, ਤੇ ਇਹਦੇ ਤੇ ਸਾਰਾ ਲਿਖਿਆ ਹੁੰਦਾ ਇੱਥੇ। ਆਹ ਦੇਖੋ, ਇਹ ਇੱਕੀ ਸੌ ਦੀ ਸਪੀਡ ਤੇ ਚੱਲੂ ਬਈ, ਇੱਕੀ ਸੌ ਚੱਕਰ ਤੇ, ਵੱਧੋ ਵੱਧ ਆਪਾਂ ਪੱਚੀ ਸੌ ਚੱਕਰ ਤੇ ਵੀ ਚਲਾ ਸਕਦੇ ਹਾਂ। ਤੇ ਆਪਾਂ ਉਦੋਂ ਜ਼ਿਆਦਾ ਜਿਉਂ ਮਤਲਬ ਘਸ ਗਿਆ, ਉਦੋਂ ਬਾਅਦ ਆਪਾਂ ਚੱਕਰ ਵਧਾ ਵੀ ਸਕਦੇ। ਜਦੋਂ ਦਸ ਕੁ ਇੰਚ ਰਹਿ ਗਿਆ, ਆਪਾਂ ਇਹਨੂੰ ਅਠਾਈ ਸੌ ਚੱਕਰ ਵੀ ਕਰ ਸਕਦੇ ਹਾਂ। ਯਾਨੀ ਕਿ ਬਾਰਾਂ ਇੰਚੀ ਜਿਹੜਾ ਇਹ ਇੱਕੀ ਸੌ ਤੇ ਪੱਚੀ ਸੌ ਦੇ ਵਿੱਚ ਵਿੱਚ ਚੱਲੂਗਾ ਚੱਕਰਾਂ ਦੇ ਵਿੱਚ। ਬਾਈ ਬਾਹਲੀ ਸਪੀਡ ਕਰ ਦਿੰਦੇ ਨੇ, ਫੁੱਟਣ ਦਾ ਵੀ ਡਰ ਰਹਿੰਦਾ ਹੈ। ਇੱਕ ਜਦੋਂ ਫਿਟਿੰਗ ਕਰਨੀ ਆ, ਤੁਹਾਨੂੰ ਦੱਸਦੇ ਆ, ਜਦੋਂ ਫਿਟਿੰਗ ਕਰਨੀ ਆ ਨਾ ਇਹ ਵੀ ਆਪਾਂ ਨੇ ਬਸ ਐਂ ਹੀ ਪਾਉਣਾਗਾ ਇਹ ਐਦਾਂ ਹੀ, ਠੀਕ ਹੈ ਜੀ। ਤੇ ਕਾਰਨ ਕੀ ਹੈ ਵੀ ਇਹਦਾ ਜਿਹੜੀ ਫਿਟਿੰਗ ਕਰਨੀ ਹੁੰਦੀ, ਇਹਦੇ ਵਿੱਚ ਬਲ ਦਿਖਾਉਂਦਾ ਹੈ, ਜੇ ਇਹ ਬਲ ਦਿਖਾਉਂਦਾ ਹੈਗਾ ਜਾਂ ਐਂ ਕਰਦਾ, ਆਪਾਂ ਨੇ ਇਹਦੇ ਵਿੱਚ ਪੈਕਿੰਗ ਨਹੀਂ ਲਾਉਣੀ, ਉਰੇ ਲਹਿਮਾ ਨਹੀਂ ਕੋਈ ਲਾਉਣਾ। ਜੇ ਆਪਾਂ ਇਹਦੇ ਲਹਿਮਾ ਲਾਵਾਂਗੇ, ਬਲ ਕੱਢਾਂਗੇ, ਉਦੋਂ ਬਾਅਦ ਨਟ ਕਸਾਂਗੇ। ਜੇ ਆਪਾਂ ਲਹਿਮਾ ਲਾ ਕੇ ਨਟ ਕਸਾਂਗੇ, ਫਿਰ ਪੱਥਰ ਫੁੱਟੂਗਾ। ਕਿਉਂ? ਇੱਥੋਂ ਉਰੇ ਪੈਕਿੰਗ ਲੱਗ ਗਈ, ਇੱਥੋਂ ਜਗ੍ਹਾ ਖਾਲੀ ਰਹਿ ਗਈ, ਇੱਥੋਂ ਪਲੇਟ ਨੇ ਦਬਾਅ ਪਾ ਲੈਣਾ। ਜਦੋਂ ਦਬਾਅ ਪੈ ਗਿਆ, ਪੱਥਰ ਕਰੈਕ ਹੋਊ। ਕਿਉਂ ਆਪਾਂ ਦੱਸਦੇ ਤਾਂ ਕਿ ਆਪਣੇ ਨਾਲ ਬਣੀ ਹੋਈ ਹੈ। ਪਹਿਲਾਂ ਕਈ ਵਾਰ ਅਸੀਂ ਜਦੋਂ ਬਲ ਕੱਢਦੇ ਨਾ, ਲਹਿਮਾ ਲਾ ਦਿੰਦੇ ਸੀਗੇ, ਜਦੋਂ ਟਾਈਟ ਕਰ ਦਿੰਦੇ ਸੀ, ਪੱਥਰ ਕਰੈਕ ਹੋ ਜਾਂਦਾ, ਤੁਰਤ ਤੇ ਨਹੀਂ ਹੁੰਦਾ, ਕਈ ਵਾਰ ਚੱਲ ਕੇ ਬਾਅਦ ਚ ਹੋ ਜਾਂਦਾ ਹੁੰਦਾ। ਉਦੋਂ ਫਿਰ ਮਤਲਬ ਡਰ ਰਹਿੰਦਾ ਹੈਗਾ ਟੁੱਟਣ ਦਾ ਤੇ ਸੱਟ ਫੇਟ ਦਾ ਡਰ ਰਹਿੰਦਾ। ਬਾਕੀ ਬਚਤ ਜ਼ਰੂਰੀ ਹੈ। ਦੇ ਫੇਰ ਵੀ ਮਤਲਬ ਦੇ ਆਪਾਂ ਲਹਿਮਾ ਲਾਉਂਦੇ ਆ, ਲਹਿਮੇ ਨਾਲ ਹੱਲ ਤਾਂ ਹੈ ਨਹੀਂ, ਤੇ ਹੱਲ ਕਰ ਵੀ ਫੁੱਟਣ ਦਾ ਡਰ ਰਹਿੰਦਾ। ਆਪਾਂ ਲਹਿਮਾ ਲਾਉਣਾ ਨਹੀਂ ਤੇ ਬਲ ਫੇਰ ਵੀ ਰਹਿੰਦਾ, ਤਾਂ ਆਪਾਂ ਕੀ ਕਰਨਾ, ਜਿਵੇਂ ਇਹਨੂੰ ਢਿੱਲਾ ਕਰ ਲੈਣਾ। ਪਲੇਟਾਂ ਆਪਾਂ ਦੇਖ ਲੈਣਾ ਵੀ ਕਿੱਥੇ ਬਲ ਆ ਇਹਦੇ, ਜਾਂ ਉਰੇ ਬਲ ਆ ਮੰਨ ਲਓ, ਤਾਂ ਆਪਾਂ ਨੇ ਆਹ ਪਲੇਟ ਦਾ ਉੱਪਰਲਾ ਪਾਸਾ ਜਿਹੜਾ ਘੁਮਾ ਕੇ ਐ ਥੱਲੇ ਕਰ ਦੇਣਾ। ਫਿਰ ਉਦੋਂ ਬਾਅਦ ਫੇਰ ਵੀ ਨਹੀਂ ਫਰਕ ਪਿਆ ਤਾਂ ਆਪਾਂ ਉਹਨੂੰ ਐਡਜਸਟਮੈਂਟ ਕਰਕੇ ਬਲ ਕੱਢਣਾ, ਇਹਦੇ ਲਹਿਮਾ ਤਾਂ ਲਾਉਣਾ ਹੀ ਨਹੀਂ। ਵੀ ਇਹਨੂੰ ਗੇੜਾ ਦੇ ਕੇ ਬਾਅਦ ਬਲ ਨਿਕਲੂ ਜ਼ਰੂਰ, ਕਿਉਂ ਅਸੀਂ ਕੱਢਦੇ ਰਹਿੰਦੇ ਹੈਗੇ। ਦੇ ਮਤਲਬ ਫੇਰ ਵੀ ਨਹੀਂ ਨਿਕਲਦਾ, ਇਹਨੂੰ ਮਤਲਬ ਪਲੇਟ ਆ ਜਿਹੜੀ ਚੇਂਜ ਕਰਕੇ ਪਾ ਦਿਓ। ਵੀ ਮਤਲਬ ਇੱਕ ਪਲੇਟ ਨੂੰ ਖੜਾ ਕੇ ਰੱਖਣਾ, ਫਿਕਸ ਰੱਖਣਾ ਇੱਕ ਨੂੰ, ਇੱਕ ਨੂੰ ਗੇੜਾ ਦੇਣਾ ਆਪਾਂ ਨੇ। ਮਤਲਬ ਇੱਥੋਂ ਨਟ ਨਟ ਢਿੱਲਾ ਕਰਕੇ ਤੇ ਇੱਥੇ ਵਾਲਾ ਤਾਂ ਇਹਨੂੰ ਐਂ ਗੇੜਾ ਦਿਓ, ਅੱਧ ਚ ਕਰ ਦੋ, ਤੇ ਹੋਰ ਵੱਧ ਤਾਂ ਘਟਾ ਕੇ ਘਟਾ ਕੇ ਦੇਖ ਲਓ, ਮਤਲਬ ਸੈਟਿੰਗ ਆਊਗੀ। ਇਹ ਇਹ ਨਹੀਂ ਗੱਲ ਹੈਗੀ ਵੀ ਨਾ ਆਊ, ਜ਼ਰੂਰ ਆਊ, ਅਸੀਂ ਕਿਉਂ ਤਜਰਬਾ ਇਹ ਕਰਿਆ ਹੋਇਆ। ਤੇ ਕੱਸ ਕੇ ਇਹਨੂੰ ਕਵਰ ਜ਼ਰੂਰ ਲਾਇਆ ਕਰੋ, ਕਵਰ ਮੇਨ ਚੀਜ਼ ਹੈ। ਜਿਹੜਾ ਆਹ ਕਵਰ ਹੁੰਦਾ ਨਾ ਕਵਰ, ਮਤਲਬ ਇਹ ਜ਼ਰੂਰ ਲਾਇਓ, ਇਹਦੇ ਨਾਲ ਐਂ ਦੇ ਫੁੱਟ ਵੀ ਗਿਆ ਵਿੱਚ ਹੀ ਰਹਿ ਜੂਗਾ, ਵੱਜਦਾ ਨਹੀਂ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਤੇ ਕਮੈਂਟਾਂ ਜ਼ਰੂਰ ਦੱਸਿਓ। ਓਕੇ, ਧੰਨਵਾਦ।